ਜਿਹੜੇ ਵੀ ਰੋਡ ਤੋਂ ਲੰਘੀਦਾ, ਹਰੇਕ ਨੂੰ ਕਹਿ ਕੇ ਜਾਈਦਾ ਵੀ ਇੱਥੇ ਰੇੜੀ ਫੜੀ ਨਹੀਂ ਲਾਉਣੀ, ਕਿਉਂਕਿ ਰੋਡ ਨੂੰ ਕਲੀਅਰ ਰੱਖੋ, ਲੋਕਾਂ ਨੂੰ ਜਾਮ, ਲੋਕੀ ਟੈਕਸ ਭਰਦੇ ਆ, ਜਿਹੜਾ ਉਹਨਾਂ ਦੀ ਗੱਡੀ ਸਹੀ ਤਰੀਕੇ ਨਾਲ ਜਾ ਸਕੇ।
ਅੱਛਾ, ਜਿਹੜੀਆਂ ਸਾਈਡ ਤੇ ਸਾਰੇ ਪਾਸੇ ਲੱਗੀਆਂ ਨੇ, ਕਿਆ ਇਹ ਇਕੱਲੀਆਂ ਮਕੈਨਿਕ ਦੀਆਂ ਜਾਂ ਫਾਈਨੈਂਸਰਾਂ ਦੀਆਂ?
ਨਹੀਂ ਨਹੀਂ, ਫਾਈਨੈਂਸ ਦੀਆਂ ਗੱਡੀਆਂ ਹੈ।
ਇਹ ਫਾਈਨੈਂਸਰਾਂ ਦੀਆਂ ਗੱਡੀਆਂ ਨੇ।
ਦੇਖੋ ਜੀ, ਅਸੀਂ ਡੇਲੀ ਇੱਥੇ ਚਲਾਨ ਵੀ ਕਰੀਦੇ ਇਹਨਾਂ ਦੇ, ਸਮਝਾਈਦਾ ਵੀ ਆ। ਅੱਜ ਵੀ ਘੱਟ ਤੋਂ ਘੱਟ 20 ਚਲਾਨ ਹੋ ਗਏ ਇਹਨਾਂ ਦੇ। ਇਹ ਚੀਜ਼ ਨੂੰ ਕਲੀਅਰ ਕਰੋਗੇ ਤੇ ਰੋਡ ਕਲੀਅਰ ਹੋਊਗਾ, ਲੋਕ ਆਪਣੀ ਮੰਜ਼ਿਲ ਨੂੰ ਛੇਤੀ ਪਹੁੰਚ ਸਕਦੇ ਆ, ਕੋਈ ਐਂਬੂਲੈਂਸ ਨਹੀਂ ਫਸੇਗੀ, ਕੋਈ ਐਕਸੀਡੈਂਟ ਨਹੀਂ ਹੋਏਗਾ।
ਇਹਨਾਂ ਲਈ ਪਾਰਕਿੰਗ ਦੇਣੀ ਚਾਹੀਦੀ ਹੈ, ਸਾਈਡ ਤੇ ਜਗ੍ਹਾ ਬਣਾਉਣੀ ਚਾਹੀਦੀ ਹੈ, ਦੁਕਾਨ ਵਾਲਿਆਂ ਨੂੰ ਚਾਹੀਦੀ ਹੈ। ਤਾਂ ਇਹ ਤਾਂ ਹੁਣ ਗਾਹਕ ਦਾ ਦੇਖੋ ਜੀ, ਆਪਾਂ ਨੂੰ ਜਿੱਥੇ ਜਗ੍ਹਾ ਮਿਲਦੀ ਉੱਥੇ ਹੀ ਖੜਾਊਗਾ, ਠੀਕ ਹੈ ਨਾ?
ਪਰ ਪਹਿਲਾਂ ਅਸੀਂ ਇਹ ਚੀਜ਼ ਨੂੰ ਨੋਟ ਕਰਦੇ ਹਾਂ ਵੀ ਜੇ ਅਗਲਾ ਪਿਆਰ ਨਾਲ ਮੰਨਦਾ ਤਾਂ ਠੀਕ ਆ, ਨਹੀਂ ਮੰਨਦਾ ਉਹ ਤਾਂ ਐਂਡ ਵਾਲਾ ਫੰਡਾ ਵਾ, ਕਿਸੇ ਦਾ ਚਲਾਨ ਕਰਨਾ ਹੈ, ਕਿਸੇ ਨੂੰ ਨੋਟਿਸ ਦੇਣਾ ਹੈ। ਨੋਟਿਸ ਦੇਣ ਤੋਂ ਬਾਅਦ ਵੀ ਉਹਦੀ ਵੇਟ ਕਰੀਦੀ ਹੈ ਵੀ ਹਟ ਜਾਵੇ, ਨਹੀਂ ਹਟੂਗਾ ਫੇਰ ਹੀ ਪਰਚਾ ਦੇਵਾਂਗੇ।
ਸਮਰਾਲਾ ਚੌਂਕ ਤੱਕ ਇਹ ਜਿਹੜੀ ਲੇਨ ਜਾਂਦੀ ਹੈਗੀ ਹੈ, ਇਧਰਲੇ ਪਾਸੇ ਸਾਰੇ ਪਾਸੇ ਗੱਡੀਆਂ ਜਿਹੜੀਆਂ ਨੇ ਬਾਹਰ ਖੜੀਆਂ ਕੀਤੀਆਂ ਜਾਂਦੀਆਂ ਨੇ।
ਖਰਾਬ ਹੋ ਗਈ ਗੱਡੀ ਹੁਣ।
ਤਾਂ ਕਰਕੇ?
ਹਾਂ, ਉੱਥੇ ਰੋਡ ਕੇ ਲੈਂਦੀ ਗੱਡੀ ਹੈ।
ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਟ੍ਰੈਫਿਕ ਪੁਲਿਸ ਸਖਤ ਨਜ਼ਰ ਆ ਰਹੀ ਹੈ ਔਰ ਖਾਸ ਕਰਕੇ ਅਗਰ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਲੱਗਣ ਵਾਲੇ ਜਾਮ ਕਾਰਨ ਟ੍ਰੈਫਿਕ ਪੁਲਿਸ ਖਾਸੀ ਮੁਸ਼ੱਕਤ ਕਰਦੀ ਹੋਈ ਨਜ਼ਰ ਆ ਰਹੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈਗੀ ਹੈ। ਈਆਰਐਸ ਜ਼ੋਨ 3 ਦੇ ਜਿਹੜੇ ਇੰਚਾਰਜ ਨੇ ਲਗਾਤਾਰ ਅਨਾਉਂਸਮੈਂਟ ਕਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਜੋ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਾਮ ਨਾ ਲੱਗੇ ਔਰ ਖਾਸ ਕਰਕੇ ਸੜਕਾਂ ਖੁੱਲੀਆਂ ਰਹਿਣ ਔਰ ਜਿਹੜੇ ਲੋਕ ਬਾਜ਼ਾਰਾਂ ਚ ਆ ਰਹੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਸਰ, ਕਾਫੀ ਦੇਰ ਤੋਂ ਅਨਾਉਂਸਮੈਂਟ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ ਔਰ ਦੇਖਿਆ ਜਾ ਰਿਹਾ ਕਿ ਕਿਤੇ ਵੀ ਜਾਮ ਨਹੀਂ ਲੱਗਣ ਦਿੱਤਾ ਜਾ ਰਿਹਾ।
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਅਪੀਲ ਕਰਦੇ ਸਭ ਨੂੰ, ਕਿਉਂਕਿ ਤੁਸੀਂ ਆਮ ਹੀ ਦੇਖਦੇ ਹੋ, ਜਿਹੜੇ ਵੀ ਰੋਡ ਤੋਂ ਲੰਘੀਦਾ ਹਰੇਕ ਨੂੰ ਕਹਿ ਕੇ ਜਾਈਦਾ ਵੀ ਇੱਥੇ ਰੇੜੀ ਫੜੀ ਨਹੀਂ ਲਾਉਣੀ, ਕਿਉਂਕਿ ਰੋਡ ਨੂੰ ਕਲੀਅਰ ਰੱਖੋ, ਲੋਕਾਂ ਨੂੰ ਜਾਮ, ਲੋਕੀ ਟੈਕਸ ਭਰਦੇ ਆ, ਜਿਹੜਾ ਉਹਨਾਂ ਦੀ ਗੱਡੀ ਸਹੀ ਤਰੀਕੇ ਨਾਲ ਜਾ ਸਕੇ। ਔਰ ਦੁਕਾਨਦਾਰ ਨੂੰ ਚਾਹੀਦਾ ਆਪਣੀ ਦੁਕਾਨ ਦੇ ਬਾਹਰ ਕੋਈ ਰੇੜੀ ਫੜੀ ਨਾ ਲੱਗਣ ਦੇਵੇ, ਕਿਉਂਕਿ ਤੇਰਾ ਕਸਟਮਰ ਆਊਗਾ, ਉਹਦੇ ਲਈ ਜਗ੍ਹਾ ਹੋਣੀ ਚਾਹੀਦੀ ਹੈ। ਗੱਡੀ ਕਿੱਥੇ ਖੜੂਗੀ? ਜਿੱਥੇ ਤੇਰੀ ਦੁਕਾਨ ਆ ਉਹਦੇ ਅੱਗੇ ਜਗ੍ਹਾ ਤੇ ਹੋਵੇ ਨਾ ਗੱਡੀ ਖੜਾਉਣ ਵਾਸਤੇ, ਕਸਟਮਰ ਕਿੱਥੇ ਖੜੂਗਾ?
ਕੱਲ ਜੇ ਅਗਰ ਗੱਲ ਕਰੀਏ ਤਾਂ ਖੁਦ ਡਿਪਟੀ ਮੇਅਰ ਵੀ ਬਾਹਰ ਨਿਕਲੇ, ਉਹਨਾਂ ਨੇ ਅਪੀਲ ਕੀਤੀ ਕਿ ਯੈਲੋ ਲਾਈਨ ਦੇ ਅੰਦਰ ਹੀ ਸਮਾਨ ਰੱਖਣਾ ਔਰ ਦੁਕਾਨਦਾਰ ਵੀ ਸਹਿਮਤ ਹੋਏ ਕਿ ਤਿਉਹਾਰਾਂ ਦੇ ਦਿਨ ਨੇ, ਇਸ ਕਰਕੇ ਅਸੀਂ ਵੀ ਐਗਰੀ ਕਰਦੇ ਹਾਂ ਕਿ ਸਮਾਨ ਜਿਹੜਾ ਹੈਗਾ ਉਹ ਯੈਲੋ ਲਾਈਨ ਦੇ ਅੰਦਰ ਹੀ ਰਹੇਗਾ।
ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ ਵੀ ਭਾਈ ਤੁਸੀਂ ਅੰਦਰ ਰੱਖੋ, ਤੁਸੀਂ ਸਾਡੇ ਲੋਕ ਹੋ, ਸਾਡੇ ਹੀ ਪਰਿਵਾਰਾਂ ਚੋਂ, ਨਾ ਇੱਕ ਦੂਜੇ ਤੋਂ ਕਹਾਓ। ਕਿਉਂ ਦੇਖੋ, ਸਰਕਾਰ ਜੋ ਸਾਥ ਦੇ ਰਹੀ ਹਰੇਕ ਬੰਦੇ ਦਾ, ਪਬਲਿਕ ਨੂੰ ਅਵੇਅਰ ਕਰ ਰਹੀ ਹੈ, ਤੇ ਲੋਕਾਂ ਨੂੰ ਇਸ ਚੀਜ਼ ਦਾ ਆਖਿਆ ਮੰਨਣਾ ਚਾਹੀਦਾ, ਕਿਉਂਕਿ ਇਹ ਚੀਜ਼ ਤੋਂ ਜਾਣੂ ਹੋਣਾ ਚਾਹੀਦਾ ਵੀ ਮੇਰੀ ਦੁਕਾਨ ਦੇ ਅੱਗੇ ਰੋਡ ਕਲੀਅਰ ਹੋਵੇ, ਮੇਰਾ ਰੱਬ ਦਾ ਰੂਪ ਆ ਕਸਟਮਰ, ਉਹ ਆ ਰਿਹਾ, ਮੈਂ ਉਹਦੀ ਜਗ੍ਹਾ ਖਾਲੀ ਰੱਖਣੀ ਹੈ। ਜਦ ਤੁਸੀਂ ਪਹਿਲਾਂ ਅੱਗੇ ਰੇਹੜੀ ਲਾਈ ਆ, ਉਹਦੇ ਅੱਗੇ ਤੁਸੀਂ ਆਪਣੇ ਕੋਈ ਹੋਰ ਮੂੰਗਫਲੀ ਵਾਲੀ ਰੇਹੜੀ ਲਵਾਈ ਆ, ਤਿੰਨ ਤਿੰਨ ਰੇਹੜੀਆਂ ਲਵਾ ਕੇ ਤੁਸੀਂ ਸੜਕ ਜਾਮ ਕੀਤੀ ਹੈ। ਜਿਹੜਾ ਪਬਲਿਕ ਵਾਲਾ ਆ ਰਿਹਾ, ਉਹ ਕਿੱਥੇ ਖੜੇਗਾ?
ਅੱਛਾ, ਅਵਤਾਰ ਸਿੰਘ ਨਾਮ ਇੱਕ ਐਸਾ ਨਾਮ ਹੈ, ਤੁਹਾਨੂੰ ਦੱਸ ਦਈਏ ਕਿ ਇਸ ਜ਼ੋਨ ਦੀ ਅਗਰ ਮੈਂ ਗੱਲ ਕਰ ਲਾਂ ਤਾਂ ਬਹੁਤ ਹੀ ਪੋਲਾਈਟ ਅਫਸਰ ਨੇ। ਜਦੋਂ ਤੁਸੀਂ ਇਹ ਕਹਿੰਦੇ ਹੋ ਨਾ ਅਨਾਉਂਸਮੈਂਟ ਦੇ ਵਿੱਚ ਕਿ ਨਹੀਂ ਮੈਂ ਚਲਾਨ ਕੱਟੂੰਗਾ, ਉਹ ਥੋੜਾ ਜਿਹਾ ਅਜੀਬ ਜਿਹਾ ਲੱਗਦਾ ਤੁਹਾਡੇ ਮੂੰਹੋਂ। ਤੁਸੀਂ ਬਹੁਤ ਹਰੇਕ ਨੂੰ ਬੜੇ ਪਿਆਰ ਨਾਲ ਜਿਹੜਾ ਸਮਝਾਉਂਦੇ ਨਜ਼ਰ ਆਉਂਦੇ ਹੋ, ਇਹ ਇਸ ਵਾਰ ਸਖਤ ਲਹਿਜ਼ਾ ਕਿਉਂ?
ਦੇਖੋ ਜੀ, ਇਹ ਸਾਡੇ ਹੀ ਲੋਕ ਆ, ਪਰ ਪਹਿਲਾਂ ਅਸੀਂ ਇਹ ਚੀਜ਼ ਨੂੰ ਨੋਟ ਕਰਦੇ ਹਾਂ ਵੀ ਜੇ ਅਗਲਾ ਪਿਆਰ ਨਾਲ ਮੰਨਦਾ ਤਾਂ ਠੀਕ ਆ, ਨਹੀਂ ਮੰਨਦਾ ਉਹ ਤਾਂ ਐਂਡ ਵਾਲਾ ਫੰਡਾ ਵਾ, ਕਿਸੇ ਦਾ ਚਲਾਨ ਕਰਨਾ ਹੈ, ਕਿਸੇ ਨੂੰ ਨੋਟਿਸ ਦੇਣਾ ਹੈ। ਉਹ ਨੋਟਿਸ ਦੇਣ ਤੋਂ ਬਾਅਦ ਵੀ ਉਹਦੀ ਵੇਟ ਕਰੀਦੀ ਹੈ ਵੀ ਹਟ ਜਾਵੇ, ਨਹੀਂ ਹਟੂਗਾ ਫੇਰ ਹੀ ਪਰਚਾ ਦੇਵਾਂਗੇ।
ਸਰ, ਥੋੜਾ ਜਿਹਾ ਬੱਸਾਂ ਕਰਕੇ ਟ੍ਰੈਫਿਕ ਜੈਮ ਲੱਗ ਰਿਹਾ ਸੀ, ਪਰ ਹੁਣ ਦੇਖ ਰਹੇ ਹਾਂ ਬੱਸਾਂ ਜਿਹੜੀਆਂ ਨੇ ਅੰਦਰ ਲੱਗ ਰਹੀਆਂ ਨੇ, ਹੁਣ ਇੱਥੇ ਕੋਈ ਦਿੱਕਤ ਨਹੀਂ ਆ ਰਹੀ ਹੈਗੀ। ਇਹ ਕੀ ਲੱਗਦਾ ਕਿ ਸਿਰਫ ਤਿਉਹਾਰਾਂ ਤੱਕ ਰਹੇਗਾ ਜਾਂ ਅਗਰ ਇਦਾਂ ਹੀ ਪ੍ਰੋਪਰ ਵੇ ਨਾਲ ਕੰਮ ਕੀਤਾ ਜਾਵੇ ਤਾਂ ਸੜਕਾਂ ਦੇਖੋ ਹੁਣ ਇਸ ਟਾਈਮ ਕਿੰਨੀਆਂ ਖੁੱਲੀਆਂ ਨਜ਼ਰ ਆ ਰਹੀਆਂ।
ਦੇਖੋ ਜੀ, ਅਸੀਂ ਡੇਲੀ ਇੱਥੇ ਚਲਾਨ ਵੀ ਕਰੀਦੇ ਇਹਨਾਂ ਦੇ, ਸਮਝਾਈਦਾ ਵੀ ਆ। ਅੱਜ ਵੀ ਘੱਟ ਤੋਂ ਘੱਟ 20 ਚਲਾਨ ਹੋ ਗਏ ਇਹਨਾਂ ਦੇ। ਫਿਰ ਵੀ ਅਸੀਂ ਕਹਿੰਦੇ ਨਹੀਂ, ਸਾਡੇ ਹੋ ਤੁਸੀਂ ਕਮਾ ਕੇ ਘਰ ਜਾਓ, ਰੋਡ ਨਾ ਬਲੌਕ ਕਰੋ। ਰਿਕੁਐਸਟ ਆ ਔਰ ਮੈਂ ਅਪੀਲ ਕਰਦਾ ਇਸ ਚੀਜ਼ ਦੀ ਵੀ ਇਸ ਚੀਜ਼ ਨੂੰ ਜ਼ਰੂਰ ਮੰਨਿਆ ਜਾਵੇ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਜੋ ਬਟਨ ਚੁੱਕਿਆ ਹੈ ਵੀ ਰੋਡ ਕਲੀਅਰ ਦਾ, ਸਾਡਾ ਸਾਥ ਦਿਓ। ਅਸੀਂ ਤੁਹਾਡੇ ਧੰਨਵਾਦੀ ਹਾਂ। ਸਾਡੇ ਅਫਸਰਾਂ ਦਾ ਮਾਨ ਸਨਮਾਨ ਉਸੇ ਤਰ੍ਹਾਂ ਹੀ ਤੁਹਾਡਾ ਲੋਕਾਂ ਦਾ ਮਾਨ ਸਨਮਾਨ ਹੈ, ਕਿਉਂਕਿ ਇਹ ਚੀਜ਼ ਨੂੰ ਕਲੀਅਰ ਕਰੋਗੇ ਤੇ ਰੋਡ ਕਲੀਅਰ ਹੋਊਗਾ, ਲੋਕ ਆਪਣੀ ਮੰਜ਼ਿਲ ਨੂੰ ਛੇਤੀ ਪਹੁੰਚ ਸਕਦੇ ਆ, ਕੋਈ ਐਂਬੂਲੈਂਸ ਨਹੀਂ ਫਸੇਗੀ, ਕੋਈ ਐਕਸੀਡੈਂਟ ਨਹੀਂ ਹੋਏਗਾ। ਇਸ ਚੀਜ਼ ਕਹਿੰਦਾ ਆ, ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਇਹ ਚੀਜ਼ ਜਿਹੜੀ ਆ ਲੋਕਾਂ ਤੱਕ ਅਵੇਅਰ ਹੋਣਾ ਬਹੁਤ ਜ਼ਰੂਰੀ ਆ। ਦੇਖੋ, ਆਪਾਂ ਆਪਣੀ ਤਨਦੇਹੀ ਨਾਲ ਲੋਕਾਂ ਨੂੰ ਸਮਝਾ ਰਹੇ ਆ, ਲੋਕਾਂ ਨੂੰ ਸਮਝਣਾ ਚਾਹੀਦਾ। ਧੰਨਵਾਦ ਜੀ।
ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਹਾਡਾ ਹੀ ਸ਼ਹਿਰ ਹੈ, ਤੁਸੀਂ ਸਾਡੇ ਹੀ ਲੋਕ ਹੋ, ਤੁਹਾਡਾ ਫਰਜ਼ ਬਣਦਾ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਤੁਹਾਡਾ ਫਰਜ਼ ਬਣਦਾ ਹੈ ਆਪਣੇ ਸ਼ਹਿਰ ਨੂੰ ਟ੍ਰੈਫਿਕ ਜੈਮ ਤੋਂ ਜਿਹੜਾ ਬਚਾ ਕੇ ਰੱਖਣਾ। ਤਿਉਹਾਰਾਂ ਦੇ ਦਿਨ ਹੈ, ਸ਼ਾਪਿੰਗ ਕਰਨ ਲਈ ਤੁਸੀਂ ਬਾਜ਼ਾਰਾਂ 'ਚ ਨਿਕਲਣਾ ਹੈ ਔਰ ਦੁਕਾਨਦਾਰਾਂ ਨੂੰ ਵੀ ਇੱਥੇ ਅਪੀਲ ਕੀਤੀ ਹੈ ਕਿ ਆਪਣਾ ਸਮਾਨ ਯੈਲੋ ਲਾਈਨ 'ਚ ਲਗਾਓ ਔਰ ਜਿਹੜੇ ਇੱਥੇ ਰੇਹੜੀਆਂ ਫੜੀਆਂ ਵਾਲੇ ਨੇ ਉਹਨਾਂ ਨੂੰ ਵੀ ਸਮਝਾਉਂਦੇ ਹੋਏ ਨਜ਼ਰ ਆ ਰਹੇ ਹੈ ਕਿ ਸੜਕਾਂ ਦੇ ਕਿਨਾਰਿਆਂ ਤੇ ਨਾ ਖੜੋ, ਤੁਸੀਂ ਜਾਮ ਦਾ ਕਿਤੇ ਨਾ ਕਿਤੇ ਕਾਰਨ ਬਣਦੇ ਹੋ। ਪਰ ਇਸ ਟਾਈਮ ਬੱਸਾਂ ਵੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਪ੍ਰੋਪਰ ਢੰਗ ਨਾਲ ਲੱਗੀਆਂ ਨੇ ਔਰ ਸਮਰਾਲਾ ਚੌਂਕ ਬਿਲਕੁਲ ਖੁੱਲਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਖੁੱਲੀਆਂ ਸੜਕਾਂ ਨਜ਼ਰ ਆ ਰਹੀਆਂ ਨੇ, ਕਿਤੇ ਵੀ ਇਸ ਟਾਈਮ ਜਾਮ ਤੁਹਾਨੂੰ ਨਜ਼ਰ ਨਹੀਂ ਆਏਗਾ, ਜਦਕਿ ਇਸ ਵਕਤ ਅਵਤਾਰ ਸਿੰਘ ਖੁਦ ਪੈਟਰੋਲਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਇੱਥੇ ਆਪਣੀ ਗੱਡੀ ਦੇ ਵਿੱਚ ਨਿਕਲਦੇ ਹੋਏ ਅਪੀਲ ਕਰਦੇ ਨਜ਼ਰ ਆ ਰਹੇ ਹੈ। ਔਰ ਸਮਰਾਲਾ ਚੌਕ ਦੀਆਂ ਅਗਰ ਤਸਵੀਰਾਂ ਦਿਖਾਵਾਂ ਤੁਹਾਨੂੰ ਤਾਂ ਇਸ ਵਕਤ ਕਿਤੇ ਵੀ ਟ੍ਰੈਫਿਕ ਜੈਮ ਨਜ਼ਰ ਨਹੀਂ ਆ ਰਿਹਾ। ਤਿਉਹਾਰਾਂ ਦੇ ਦਿਨ ਹੈ, ਪਰ ਜਿਹੜੇ ਲੋਕ ਫਿਲਹਾਲ ਰੇਹੜੀਆਂ ਫੜੀਆਂ ਲਾ ਕੇ ਟ੍ਰੈਫਿਕ ਜੈਮ ਕਰਦੇ ਆ ਜਾਂ ਸੜਕ ਦੇ ਗੱਡੀਆਂ ਰੋਕ ਕੇ ਟ੍ਰੈਫਿਕ ਨੂੰ ਜੈਮ ਕਰਨ ਦਾ ਕਾਰਨ ਬਣ ਰਹੇ ਆ, ਉਹਨਾਂ ਦੇ ਮੋਟੇ ਚਲਾਨ ਕੀਤੇ ਜਾ ਰਹੇ ਆ। ਅਗਰ ਅੱਜ ਦੀ ਗੱਲ ਕਰਾਂ ਤਾਂ ਅੱਜ ਟ੍ਰੈਫਿਕ ਪੁਲਿਸ ਵੱਲੋਂ ਕੱਲੇ ਸਮਰਾਲਾ ਚੌਕ ਦੇ ਦਾਇਰੇ ਦੇ ਵਿੱਚ 20 ਚਲਾਨ ਕੱਟੇ ਗਏ ਹਨ। Ludhiana ਦੇ ਟ੍ਰੈਫਿਕ ਇੰਚਾਰਜ ਆਫੀਸਰ ਅਵਤਾਰ ਸਿੰਘ ਵੱਲੋਂ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਗਿਆ ਕਿ ਅੱਜ ਜਿਹੜੇ ਸੜਕਾਂ ਦੇ ਉੱਤੇ ਅਕਰੋਚਮੈਂਟ ਕਰ ਰਹੇ ਸੀਗੇ ਵਾਹਨ, ਉਹਨਾਂ ਦੇ 20 ਚਲਾਨ ਜਿਹੜੇ ਨੇ ਕੀਤੇ ਗਏ ਨੇ। ਯਾਨੀ ਕਿ Ludhiana ਦੇ ਅਗਰ ਗੱਲ ਕਰੀਏ, ਸਮਰਾਲਾ ਚੌਕ ਤੋਂ ਲੈ ਕੇ ਤਾਜਪੁਰ ਰੋਡ ਤੱਕ 20 ਗੱਡੀਆਂ ਦੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਚਲਾਨ ਕੀਤੇ ਗਏ ਨੇ। ਪਰ ਹਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਮਰਾਲਾ ਚੌਕ ਤੋਂ ਅੱਗੇ ਤਾਜਪੁਰ ਰੋਡ ਵੱਲ ਹਲੇ ਵੀ ਸੜਕ ਦੇ ਕਿਨਾਰਿਆਂ ਦੇ ਉੱਤੇ ਗੱਡੀਆਂ ਜਿਹੜੀਆਂ ਨੇ, ਗੈਰ ਕਾਨੂੰਨੀ ਢੰਗ ਦੇ ਨਾਲ ਗੱਡੀਆਂ ਖੜੀਆਂ ਕੀਤੀਆਂ ਗਈਆਂ ਨੇ ਔਰ ਜਿਸ ਕਾਰਨ ਇਸ ਰੋਡ ਦੇ ਉੱਤੇ ਜਾਮ ਦੀ ਸਮੱਸਿਆ ਜਿਹੜੀ ਹੈ ਬਣ ਰਹੀ ਹੈ। ਹਾਲਾਂਕਿ ਇਧਰਲੇ ਪਾਸੇ ਜਿਹੜੇ ਮਕੈਨਿਕ ਨੇ, ਉਹ ਵੀ ਆਪਣੀਆਂ ਗੱਡੀਆਂ ਠੀਕ ਕਰਨ ਲਈ ਬਿਲਕੁਲ ਸੜਕ ਦੇ ਵਿੱਚ ਲਗਾ ਦਿੰਦੇ ਨੇ, ਜਿਸ ਕਾਰਨ ਸੜਕ ਦੇ ਉੱਤੇ ਜਿਹੜਾ ਹੈ ਉਹ ਅਕਰੋਚਮੈਂਟ ਹੋ ਜਾਂਦੀ ਹੈ। ਜਦਕਿ ਇੱਥੇ ਤੁਹਾਨੂੰ ਹਨੀ ਜ਼ਰਾ ਦਿਖਾ ਦਿਓ ਕਿ ਵਾਈਟ ਲਾਈਨ ਕਿੱਥੇ ਹੈ। ਇਹ ਵਾਈਟ ਲਾਈਨ ਹੈ ਔਰ ਵਾਈਟ ਲਾਈਨ ਦੇ ਬਿਲਕੁਲ ਬਾਹਰ ਇਹ ਗੱਡੀਆਂ ਪਾਰਕ ਕੀਤੀਆਂ ਗਈਆਂ ਨੇ। ਹਾਲਾਂਕਿ ਟ੍ਰੈਫਿਕ ਪੁਲਿਸ ਵੱਲੋਂ ਅੱਜ 20 ਚਲਾਨ ਜਿਹੜੇ ਨੇ ਕੀਤੇ ਗਏ ਨੇ, ਪਰ ਹਲੇ ਵੀ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪੂਰੀ ਸਮਰਾਲਾ ਚੌਂਕ ਤੱਕ ਇਹ ਜਿਹੜੀ ਲੇਨ ਜਾਂਦੀ ਹੈਗੀ ਹੈ, ਇਧਰਲੇ ਪਾਸੇ ਸਾਰੇ ਪਾਸੇ ਗੱਡੀਆਂ ਜਿਹੜੀਆਂ ਨੇ ਬਾਹਰ ਖੜੀਆਂ ਕੀਤੀਆਂ ਜਾਂਦੀਆਂ ਨੇ, ਚਾਹੇ ਉਹ ਮਕੈਨਿਕ ਜਿਹੜੇ ਨੇ ਉਹ ਗੱਡੀਆਂ ਖੜੀਆਂ ਕਰਨ ਜਾਂ ਫਿਰ ਇਧਰਲੇ ਪਾਸੇ ਤੁਸੀਂ ਇੱਥੇ ਦੇਖੋ ਜਿਹੜੇ ਟੈਂਪੂ ਨੇ, ਉਹ ਵੀ ਜਿਹੜੇ ਨੇ ਇੱਥੇ ਕੰਧ ਦੇ ਨਾਲ ਬਿਲਕੁਲ ਪੁਲ ਦੇ ਨਾਲ ਲਗਾ ਕੇ ਖੜੇ ਕੀਤੇ ਗਏ ਨੇ, ਜਦਕਿ ਉਧਰੋਂ ਉੱਪਰੋਂ ਪੁਲ ਦੇ ਉੱਤੋਂ ਹੈਵੀ ਟ੍ਰੈਫਿਕ ਨੀਚੇ ਉਤਰਦੀ ਹੈ, ਜਿਸ ਕਾਰਨ ਲੰਬਾ ਜਾਮ ਵੀ ਲੱਗਦਾ ਹੈ ਤੇ ਹਾਦਸਿਆਂ ਦਾ ਕਾਰਨ ਵੀ ਬਣਦੇ ਨੇ। ਹਾਲਾਂਕਿ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਤੁਸੀਂ ਆਪਣੀ ਵਾਈਟ ਲਾਈਨ ਦੇ ਅੰਦਰ ਹੀ ਜਿਹੜੀ ਹੈ ਪਾਰਕਿੰਗ ਕਰਨੀ ਹੈ, ਪਰ ਗੱਡੀਆਂ ਕਿਤੇ ਨਾ ਕਿਤੇ ਬਾਹਰ ਖੜੀਆਂ ਕੀਤੀਆਂ ਨੇ। ਜਿਹੜੇ ਦੁਕਾਨਦਾਰ ਨੇ, ਪੁੱਛ ਲੈਂਦੇ ਆ ਕਿ ਆਖਰ ਕਿਉਂ ਗੱਡੀਆਂ ਜਿਹੜੀਆਂ ਨੇ ਪਾਰਕਿੰਗ ਦੇ ਬਾਹਰ ਲਗਾਈਆਂ ਨੇ, ਵਾਈਟ ਲਾਈਨ ਦੇ ਬਾਹਰ ਲੱਗੀਆਂ ਹੋਈਆਂ ਨੇ। ਇੱਥੇ ਗੱਲ ਕਰਨ ਲਈ ਕੋਈ ਤਿਆਰ ਹੈ? ਗੱਲ ਕਰ ਲੈਂਦੇ ਆ। ਵੀਰੇ ਜੀ, ਵਾਈਟ ਲਾਈਨ ਤੋਂ ਬਾਹਰ ਗੱਡੀ ਜਿਹੜੀ ਹੈ ਖੜੀ ਨਹੀਂ ਕਰ ਸਕਦੇ, ਟ੍ਰੈਫਿਕ ਪੁਲਿਸ ਜਿਹੜੀ ਹੈ ਚਲਾਨ ਕਰ ਰਹੀ ਹੈ।
ਠੀਕ ਹੈ ਜੀ, ਮੰਨਦੇ ਆ, ਸੌਰੀ, ਪਰ ਇਹਦੇ ਲਈ ਇਹ ਆਪਾਂ ਹੁਣੇ ਖੜਾਈ ਹੈ ਗੱਡੀ ਤੇ ਲੋਕ ਫਸ ਗਿਆ ਸੀਗਾ ਤੇ ਆਪਾਂ ਹੁਣੇ 1 ਮਿੰਟ ਹੋਇਆ ਖੜਾਈ ਨੂੰ, ਆਪਾਂ ਹੁਣੇ ਲੈ ਕੇ ਚੱਲ ਜਾਣਾ ਇਹਨੂੰ, ਠੀਕ ਹੈ ਜੀ।
ਜੀ ਬਿਲਕੁਲ, ਤਿਉਹਾਰਾਂ ਦੇ ਦਿਨ ਹੈ, ਆਪਣਾ ਸ਼ਹਿਰ ਹੈ, ਆਪਾਂ ਹੀ ਜਿਹੜਾ ਇਸ ਚੀਜ਼
ਹਾਂਜੀ, ਇਹ ਗੱਲ ਮੰਨਦੇ ਆ, ਪਰ ਸੌਰੀ, ਆਪਾਂ ਹੁਣੇ ਲੈ ਕੇ ਚੱਲ ਜਾਣੀ ਆ ਤੇ ਬਾਕੀ ਆਪਾਂ ਕਹਿ ਨਹੀਂ ਸਕਦੇ, ਆਪਾਂ ਹੁਣੇ ਆਏ ਆ, ਇਹਦੇ ਲਈ ਲੈ ਕੇ ਚੱਲ ਜਾਣੀ ਆ। ਤੇ ਬਾਕੀ ਇਹਨਾਂ ਨੂੰ ਚਾਹੀਦਾ ਵੀ ਇਹਨਾਂ ਦੀ ਜਗ੍ਹਾ ਬਣਾਉਣੀ ਚਾਹੀਦੀ ਹੈ, ਠੀਕ ਹੈ ਨਾ ਜੀ, ਖੜਾਉਣ ਵਾਸਤੇ। ਇਹਨਾਂ ਨੇ ਦੁਕਾਨ ਖੋਲ੍ਹੀ ਆ, ਇਹਨਾਂ ਲਈ ਪਾਰਕਿੰਗ ਦੇਣੀ ਚਾਹੀਦੀ ਹੈ, ਸਾਈਡ ਤੇ ਜਗ੍ਹਾ ਬਣਾਉਣੀ ਤੇ ਜਗ੍ਹਾ ਬਣਾਉਣੀ ਚਾਹੀਦੀ ਹੈ, ਦੁਕਾਨ ਵਾਲਿਆਂ ਨੂੰ ਚਾਹੀਦੀ ਹੈ। ਤਾਂ ਇਹ ਤਾਂ ਹੁਣ ਗਾਹਕ ਦਾ ਦੇਖੋ ਜੀ, ਆਪਾਂ ਨੂੰ ਜਿੱਥੇ ਜਗ੍ਹਾ ਮਿਲਦੀ ਉੱਥੇ ਹੀ ਖੜਾਊਗਾ, ਠੀਕ ਹੈ ਨਾ।
ਬਿਲਕੁਲ, ਇਹ ਦੁਕਾਨਦਾਰਾਂ ਦਾ ਫਰਜ਼ ਹੈ ਕਿ ਉਹ ਆਪਣੀ ਪ੍ਰੋਪਰ ਪਾਰਕਿੰਗ ਬਣਾਉਣ, ਕਿਉਂਕਿ ਕਸਟਮਰ ਨੇ ਤਾਂ ਆਪਣੀ ਗੱਡੀ ਠੀਕ ਕਰਾਉਣ ਆਉਣਾ ਹੀ ਹੈ। ਉਹਨਾਂ ਨੇ ਆਪਣੀ ਗੱਡੀ ਜਿੱਦਾਂ ਦੁਕਾਨਦਾਰ ਕਹੇਗਾ ਉਦਾਂ ਉਹਨਾਂ ਨੇ ਪਾਰਕ ਕਰ ਦੇਣੀ ਹੈ। ਪਰ ਅੱਗੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਿਹੜੀਆਂ ਗੱਡੀਆਂ ਬਾਹਰ ਵਾਈਟ ਲਾਈਨ ਤੋਂ ਬਾਹਰ ਖੜੀਆਂ ਨੇ, ਉਹਨਾਂ ਦੇ ਅੱਜ ਟ੍ਰੈਫਿਕ ਪੁਲਿਸ ਚਲਾਨ ਕੱਟਦੀ ਹੋਈ ਨਜ਼ਰ ਆ ਰਹੀ ਹੈ। ਔਰ ਪਰ ਅਕਰੋਚਮੈਂਟ ਦਾ ਹਾਲ ਇਹ ਹੈ ਕਿ ਦੋਨੋਂ ਪਾਸੇ, ਸੜਕ ਦੇ ਦੋਨੋਂ ਪਾਸੇ ਅਕਰੋਚਮੈਂਟ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਚਾਹੇ ਉਹ ਟੈਂਪੂ ਦੇ ਰਿਪੇਅਰ ਕਰਨ ਵਾਲੇ ਹੋਣ ਜਾਂ ਫਿਰ ਗੱਡੀਆਂ ਨੂੰ ਪਾਰਕ ਕਰਨ ਵਾਲੇ ਹੋਣ। ਔਰ ਇਸੀ ਕਾਰਨ ਅੱਜ ਟ੍ਰੈਫਿਕ ਪੁਲਿਸ ਕਿਤੇ ਨਾ ਕਿਤੇ ਸਖਤ ਦਿਖਾਈ ਦੇ ਰਹੀ ਹੈ ਔਰ ਗੱਡੀਆਂ ਦੇ ਚਲਾਨ ਜਿਹੜੇ ਨੇ ਕੀਤੇ ਜਾ ਰਹੇ ਨੇ। ਇਹ ਸਾਈਡ ਤੇ ਲੱਗੇ ਹੋਏ ਆਟੋ ਕਿੰਨਾਂ ਦੇ ਨੇ, ਜਾਣ ਲੈਂਦੇ ਆ ਕਿ ਆਖਰ ਕਿੰਨਾਂ ਵੱਲੋਂ ਇਹ ਆਟੋ ਜਿਹੜੇ ਨੇ ਪਾਰਕ ਕੀਤੇ ਗਏ ਨੇ। ਵੀਰੇ ਜੀ, ਸਤਿ ਸ਼੍ਰੀ ਅਕਾਲ। ਅੱਛਾ, ਅੱਜ ਟ੍ਰੈਫਿਕ ਪੁਲਿਸ ਕਾਫੀ ਸਖਤ ਹੈ, ਗੱਡੀਆਂ ਦੇ ਜਾਮ ਨਹੀਂ ਲੱਗਣ ਦੇ ਰਹੀ, ਪਰ ਜਿਹੜੀਆਂ ਚਿੱਟੀ ਲਾਈਨ ਤੋਂ ਬਾਹਰ ਗੱਡੀਆਂ ਨੇ ਉਹਨਾਂ ਦੇ ਚਲਾਨ ਹੋ ਰਹੇ ਆ।
ਵਧੀਆ ਗੱਲ ਆ ਸਰ।
ਉਹ ਜਿਹੜੇ ਟੈਂਪੂ ਬਾਹਰ ਖੜੇ ਆ, ਇਹ ਕਿਹਨਾਂ ਦੇ ਵੱਲੋਂ ਪਾਰਕ?
ਇਹ ਤਾਂ ਸਰ ਫਾਈਨੈਂਸਰਾਂ ਦੇ ਹੀ ਨੇ।
ਕਿਉਂ ਇਦਾਂ ਕਿਉਂ ਪਾਰਕ ਕਰ ਦਿੰਦੇ ਆ?
ਕੁਝ ਫਾਈਨੈਂਸਰਾਂ ਦੀਆਂ, ਕੋਈ ਠੀਕ ਕਰਾਉਣ ਵਾਸਤੇ। ਉਹ ਦੇਖੋ ਜਿੱਦਾਂ ਉਹ ਗੱਡੀ ਖੜੀ ਸਾਹਮਣੇ।
ਠੀਕ ਕਰਾਉਣ ਵਾਲੇ ਆ। ਕਾਰਨ ਕਿਉਂ ਹੈ ਠੀਕ ਕਰਨ ਲਈ? ਕਿ ਆਪਣੇ ਕੋਲ ਪਾਰਕਿੰਗ ਪ੍ਰੋਪਰ ਨਹੀਂ ਹੈ, ਸਪੇਸ ਨਹੀਂ ਹੈ, ਇਸ ਲਈ ਸੜਕ ਤੇ ਖੜੀਆਂ ਕਰਨੀਆਂ ਪੈਂਦੀਆਂ ਨੇ?
ਸਰ, ਹੁਣ ਕੰਮ ਕਰਾਉਣਾ ਤੇ ਹੁਣ ਏਦਾਂ ਹੀ ਜਿੰਨੀ ਕੁ ਸਪੇਸ ਮਿਲੇਗੀ ਰੋਡ ਤੇ। ਹੁਣ ਆਹ ਸਪੇਅਰ ਪਾਰਟ ਦੀ ਦੁਕਾਨ ਆ, ਰੋਡ ਦੇ ਉੱਤੇ ਹੀ ਹੈ, ਤੇ ਹੁਣ ਗੱਡੀ ਤਾਂ ਇੱਥੇ ਹੀ ਖੜੀ ਹੋਏਗੀ ਸਰ।
ਬਿਲਕੁਲ
ਜਾਂ ਤੇ ਇਹਨਾਂ ਨੂੰ ਚਾਹੀਦਾ ਨਾ ਵੀ ਜਾਂ ਤਾਂ ਪਾਰਕਿੰਗ ਦੀ ਕੋਈ ਸੁਵਿਧਾ ਕਰਨ ਵੀ ਜਿੱਥੇ ਗੱਡੀ ਅੰਦਰ ਪਾਰਕ ਹੋ ਜਾਵੇ, ਵੀ ਹਾਂ ਵੀ ਉੱਥੇ ਆਰਾਮ ਨਾਲ ਸਾਈਡ ਤੇ ਬੈਠ ਕੇ ਕੰਮ ਹੋ ਜਾਵੇ।
ਬਿਲਕੁਲ, ਜਿੰਨੇ ਨਾਲ ਵੀ ਗੱਲ ਕੀਤੀ ਹੈ ਸਭ ਨੇ ਇਹੀ ਗੱਲ ਕਹੀ ਹੈ ਕਿ ਦੁਕਾਨਦਾਰ ਦਾ ਫਰਜ਼ ਬਣਦਾ ਹੈਗਾ ਕਿ ਉਹ ਪਾਰਕਿੰਗ ਮੁਹੱਈਆ ਕਰਾਵੇ, ਉਹ ਜਗ੍ਹਾ ਮੁਹੱਈਆ ਕਰਾਵੇ, ਤਾਂ ਕੋਈ ਵੀ ਇੱਥੇ ਬਾਹਰ ਆਪਣੀ ਗੱਡੀ ਜਿਹੜੀ ਹੈ ਪਾਰਕ ਨਹੀਂ ਕਰੇਗਾ ਔਰ ਟ੍ਰੈਫਿਕ ਜਾਮ ਦਾ ਕਾਰਨ ਨਹੀਂ ਬਣੇਗਾ। ਔਰ ਇੱਧਰ ਜਿਹੜੇ ਦੁਕਾਨਦਾਰ ਨੇ, ਇੱਥੇ ਤੁਸੀਂ ਦੇਖ ਸਕਦੇ ਹੋ ਅੱਜ ਟ੍ਰੈਫਿਕ ਪੁਲਿਸ ਜਿਹੜੀ ਹੈ ਕਾਫੀ ਸਖਤ ਆਈ ਹੈ। ਅਨਾਉਂਸਮੈਂਟ ਜਿਹੜੀ ਹੈ ਲਗਾਤਾਰ ਟ੍ਰੈਫਿਕ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਵਾਈਟ ਲਾਈਨ ਤੋਂ ਬਾਹਰ ਜਿਹੜੇ ਆ ਗੱਡੀਆਂ ਨਾ ਖੜੀਆਂ ਕਰੋ, ਤਿਉਹਾਰਾਂ ਦੇ ਦਿਨ ਹੈ, ਕਿਤੇ ਨਾ ਕਿਤੇ ਜਾਮ ਦਾ ਕਾਰਨ ਬਣਦੇ ਆ। ਆਪਣੇ ਗੱਡੀਆਂ ਜਿਹੜੀਆਂ ਨੇ ਅੱਜ 20 ਚਲਾਨ ਟ੍ਰੈਫਿਕ ਪੁਲਿਸ ਜਿਹੜੀ ਹੈ ਕਰ ਚੁੱਕੀ ਹੈ।
ਪਤਾ ਨਹੀਂ ਆਪਾਂ ਨੂੰ, ਮੈਨੂੰ ਤਾਂ ਪਤਾ ਨਹੀਂ ਹੈ।
ਅੱਛਾ, ਤੁਹਾਡੇ ਕੋਲ ਅਨਾਉਂਸਮੈਂਟ ਨਹੀਂ ਪਹੁੰਚੀ ਟ੍ਰੈਫਿਕ?
ਨਹੀਂ ਜੀ, ਨਹੀਂ।
ਅੱਛਾ, ਇੱਥੇ ਜਿਹੜੀ ਸਾਹਮਣੇ ਗੱਡੀਆਂ ਠੀਕ ਕਰਦੇ ਨੇ ਉਹ ਪੁਲਾਂ ਦੇ ਬਿਲਕੁਲ ਨਾਲ ਹੈ, ਇਹ ਵਾਈਟ ਲਾਈਨ ਤੋਂ ਬਾਹਰ ਸਾਰੇ ਗੱਡੀਆਂ ਖੜਾ ਰਹੇ ਨੇ, ਤੇ ਦਿੱਕਤ ਨਹੀਂ ਆਏਗੀ? ਟ੍ਰੈਫਿਕ ਪੁਲਿਸ ਆ ਚਲਾਨ ਕੱਟੇਗੀ?
ਪਤਾ ਨਹੀਂ, ਮੈਂ ਤਾਂ ਸਮਾਨ ਲੈਣ ਆਇਆ, ਉਹ ਗਿਆ ਮਾਲਕ, 2 ਮਿੰਟ ਆ ਜਾਂਦਾ ਵਾ ਆਪੇ ਹੀ।
ਅੱਛਾ, ਤੁਸੀਂ ਮਾਲਕ ਨਹੀਂ ਹੋ ਸਮਾਨ ਲੈਣ।
ਹਾਂਜੀ ਹਾਂਜੀ।
ਅੱਛਾ, ਜਿਹੜੇ ਦੁਕਾਨਦਾਰ ਨੇ, ਕਿਆ ਇਹਨਾਂ ਕੋਲ ਇੰਨੀ ਜਗ੍ਹਾ ਹੈਗੀ ਹੈ ਕਿ ਇਹ ਸੜਕ ਤੇ ਬੈਠ ਕੇ ਜਿਹੜਾ ਆਪਣੀਆਂ ਗੱਡੀਆਂ ਠੀਕ ਕਰ ਰਹੇ ਨੇ, ਕਿਉਂਕਿ ਸੜਕ ਘੇਰ ਕੇ ਜਿਹੜੀਆਂ ਠੀਕ?
ਜਗ੍ਹਾ ਤਾਂ ਨਹੀਂ ਹੈ ਨਹੀਂ ਉਹਨਾਂ ਕੋਲ। ਜਿਵੇਂ ਸਾਹਮਣੇ ਲੱਗੀ ਗੱਡੀ ਗਲਤ ਲੱਗੀ, ਵਾਕਈ ਗਲਤ ਲੱਗੀ ਹੈ। ਬਾਕੀ ਉਹ ਇਹ ਗੱਡੀ ਜਿਵੇਂ ਬਾਹਰ ਲੱਗੀ ਹੈ, ਗਲਤ ਹੈ, ਪਰ ਉਹ ਬਾਬੇ ਨੇ ਕਿਉਂ ਖੜੀ ਹੈ, ਖਰਾਬ ਹੈ, ਕੀ ਚੱਕਰ ਹੈ, ਮੈਨੂੰ ਨਹੀਂ ਪਤਾ।
ਪਰ ਇਹ ਨਹੀਂ ਹੋਣੀਆਂ ਚਾਹੀਦੀਆਂ।
ਹਾਂ, ਨਹੀਂ ਹੋਣੀ ਚਾਹੀਦੀ ਵਾਕਈ ਨਹੀਂ, ਟ੍ਰੈਫਿਕ ਗਲਤ ਹੈ, ਨਹੀਂ ਹੋਣੀ ਚਾਹੀਦੀ।
ਬਿਲਕੁਲ, ਜਿਹੜੀਆਂ ਗੱਡੀਆਂ ਵਾਈਟ ਲਾਈਨ ਤੋਂ ਬਾਹਰ
ਗੱਡੀਆਂ ਅੰਦਰ ਲਾਓ ਆਪਣੀ ਚਿੱਟੀ ਨਾਲ, ਤੇ ਵਾਕਈ ਗੱਲ ਸਹੀ ਤੁਹਾਡੀ, ਸਹੀ, ਅੰਦਰ ਲਾਣੀ ਚਾਹੀਦੀ ਗੱਡੀ।
ਬਿਲਕੁਲ, ਤਿਉਹਾਰਾਂ ਦਾ ਟਾਈਮ ਹੈ ਔਰ ਹਨਾ ਜਾਮ ਹੀ ਨਹੀਂ ਲੱਗੇਗਾ ਸ਼ਹਿਰ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਹੈ। ਉਹ ਆਪ ਅਸੀਂ ਜਾਂਦੇ ਬਾਜ਼ਾਰ, ਅਸੀਂ ਦੁਖੀ ਹੁੰਦੇ ਆ, ਹੁੰਦੇ ਨਹੀਂ ਹੁੰਦੇ? ਬਾਕੀ ਉਹ ਆਏਗੇ, ਗੱਲ ਕਰ ਉਹਨਾਂ ਨਾਲ।
ਆਮ ਪਬਲਿਕ ਹੀ ਕਿਤੇ ਨਾ ਕਿਤੇ ਦੁਖੀ ਹੁੰਦੀ ਹੈ, ਆਮ ਲੋਕ ਹੀ ਦੁਖੀ ਹੁੰਦੇ ਆ। ਔਰ ਇਧਰਲੇ ਪਾਸੇ ਜਿਹੜੇ ਵੀਰ ਬੈਠੇ ਹੋਏ ਨੇ, ਮਕੈਨਿਕ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਾਰਨ ਕੀ ਹੈ, ਇਹਨਾਂ ਨੂੰ ਕਿਉਂ ਆਖਰ ਸੜਕ ਤੇ ਬੈਠ ਕੇ ਗੱਡੀਆਂ ਠੀਕ ਕਰਨੀਆਂ ਪੈਂਦੀਆਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਸੜਕ ਦੇ ਕਿਨਾਰੇ ਤੇ ਜਿਹੜਾ ਹੈ ਆਪਾਂ ਸੜਕ ਦੇ ਕਿਨਾਰੇ ਤੇ ਬੈਠ ਕੇ ਕਾਹਦੇ ਲਈ ਗੱਡੀਆਂ ਠੀਕ ਕਰ ਰਹੇ ਹਾਂ? ਕਿ ਆਪਣੇ ਕੋਲ ਸਮੱਸਿਆ ਹੈ ਨਹੀਂ?
ਖਰਾਬ ਹੋ ਗਈ। ਉਹ ਖਰਾਬ ਹੋ ਗਈ ਯਾਰ, ਤੂੰ ਕੀ ਕਰ ਲਿਆ ਆਪ ਹੀ।
ਹਾਂਜੀ, ਤਾਂ ਕਰਕੇ।
ਖਰਾਬ ਹੋ ਗਈ ਗੱਡੀ ਹੁਣ। ਹਾਂ, ਉੱਥੇ ਰੋਡ ਕੇ ਲੱਗੀ ਗੱਡੀ ਹੈ।
ਅੱਛਾ, ਜਿਹੜੀਆਂ ਸਾਈਡ ਤੇ ਸਾਰੇ ਪਾਸੇ ਲੱਗੀਆਂ ਨੇ, ਕਿਆ ਇਹ ਇਕੱਲੀਆਂ ਮਕੈਨਿਕ ਦੀਆਂ ਜਾਂ ਫਾਈਨੈਂਸਰਾਂ ਦੀਆਂ ਗੱਡੀਆਂ?
ਨਹੀਂ ਨਹੀਂ, ਫਾਈਨੈਂਸ ਨੇ ਗੱਡੀ ਹੈ।
ਇਹ ਫਾਈਨੈਂਸਰਾਂ ਦੀਆਂ ਗੱਡੀਆਂ ਨੇ।
ਇਹ ਗੱਡੀ ਆਈ ਹੈ, ਗੱਡੇ ਗੱਡੇ ਗੱਭੇ ਜਾਮ ਹੋ ਗਈ, ਗੱਭੇ ਲੱਗੀ ਹੈ, ਸਾਈਡ ਤੇ ਕਰਕੇ ਲਾਇਓ, ਗੱਡੀ ਲੋਡ ਹੈ, ਦੇਖ ਲਓ।
ਹਾਂ ਬਿਲਕੁਲ, ਜਿਹੜੀਆਂ ਜਾਮ ਲੋਡਡ ਗੱਡੀਆਂ ਨੇ ਜਾਮ ਦਾ ਕਾਰਨ ਬਣਦੀਆਂ ਨੇ, ਉਹਨਾਂ ਨੂੰ ਸਾਈਡ ਤੇ ਕਰਕੇ ਰਿਪੇਅਰ ਕੀਤਾ ਜਾ ਰਿਹਾ। ਪਰ ਇਧਰਲੇ ਪਾਸੇ ਤਾਂ ਦਿਖਾ ਦਿਓ ਹਨੀ ਕਿ ਦੁਕਾਨਦਾਰਾਂ ਕੋਲ ਇੰਨੀ ਜਗ੍ਹਾ ਨਹੀਂ ਹੈ ਕਿ ਉਹ ਪਾਰਕਿੰਗ ਦੇ ਅੰਦਰ ਰਹਿ ਕੇ ਗੱਡੀਆਂ ਠੀਕ ਕਰ ਸਕਣ, ਇਸੇ ਲਈ ਗੱਡੀਆਂ ਜਿਹੜੀਆਂ ਨੇ ਸੜਕ ਦੇ ਉੱਤੇ ਹੀ ਖੜਾ ਕੇ ਰਿਪੇਅਰ ਕੀਤੀਆਂ ਜਾ ਰਹੀਆਂ ਨੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.